ਯਾਰ ਖੁਸ਼ੀ ਦੇਖ, ਅੱਜ ਧੁੱਪ ਕਿੱਡੀ ਸੋਹਣੀ ਨਿਕਲੀ ਹੈ ਹਨਾ।
ਹਾਂਜੀ।
ਧੁੱਪੇ ਬੈਠਣ ਦਾ ਆਨੰਦ ਹੀ ਸਰਦੀਆਂ ਦੇ ਵਿੱਚ ਕੁਝ ਹੋਰ ਹੁੰਦਾ ਹੈ ਹਨਾ।
ਹਾਂਜੀ ਹਾਂਜੀ।
ਬਾਕੀ ਸੁੱਖ ਨਾਲ ਆਪਣੇ ਇਸ ਮਕਾਨ ਦੇ ਵਿੱਚ ਨਾ ਮਗਰਲੇ ਪਾਸੇ ਜਿਹੜੀ ਜਗ੍ਹਾ ਬਣੀ ਹੈ ਮਕਾਨ ਦੇ ਵਿੱਚ, ਇਹ ਬੈਠਣ ਨੂੰ ਬਹੁਤ ਵਧੀਆ ਉਧਰ ਮਕਾਨ ਦੇ ਇੱਧਰ।
ਮਕਾਨ ਤਾਂ ਬਹੁਤ ਸੋਹਣਾ ਸੀਗਾ, ਆਪਾਂ ਇੰਨਾ ਚਿਰ ਕੱਟ ਲਿਆ, ਬਹੁਤ ਵਧੀਆ ਲੱਗਿਆ।
ਹਾਂ
ਪਰ ਉਹ ਨਾ ਕੱਲ ਮਕਾਨ ਮਾਲਕ ਆਏ ਸੀਗੇ, ਕਹਿੰਦੇ ਮਕਾਨ ਵਿਹਲਾ ਕਰ ਦੋ।
ਅੱਛਾ, ਵਿਹਲਾ ਕਰ ਦਿਓ ਹੁਣ ਐਟ ਏ ਟਾਈਮ ਕਿਵੇਂ ਵਿਹਲਾ ਕਰ ਦਈਏ? ਕੋਈ ਵੇਖਾਂਗੇ ਮਕਾਨ ਕਿਤੇ ਜਾ ਕੇ ਤਾਂ ਫੇਰ ਹੀ ਵਿਹਲਾ ਕਰਕੇ ਦੇਵਾਂਗੇ, ਐਂ ਕਿੱਥੋਂ ਵਿਹਲਾ ਕਰ ਦਈਏ? ਨਾਲੇ ਘੱਟੋ ਘੱਟ ਉਹਨਾਂ ਨੂੰ ਇਹ ਤਾਂ ਚਾਹੀਦਾ ਵੀ ਦੋ ਤਿੰਨ ਮਹੀਨੇ ਪਹਿਲਾਂ ਕਹਿੰਦੇ ਵੀ ਭਾਈ ਦੋ ਤਿੰਨ ਮਹੀਨੇ ਤੁਸੀਂ ਰਹਿ ਗਏ ਆ, ਦੋ ਤਿੰਨ ਮਹੀਨਿਆਂ ਤੋਂ ਬਾਅਦ ਤੁਸੀਂ ਮਕਾਨ ਵਿਹਲਾ ਕਰ ਦਿਓ।
ਦੇਖੋ ਉਹ ਨਾ ਬਦਮਾਸ਼ੀ ਜਿਹੇ ਬੰਦੇ ਹੈਗੇ ਆ, ਮੁੜ ਕੇ ਇੱਕ ਪੰਗਾ ਪਊਗਾ ਤੇ ਪਹਿਲਾਂ ਹੀ ਆਪਾਂ ਘਰ ਦੇਖ ਲਈਏ ਹੋਰ ਪਾਸੇ।
ਕੋਈ ਨਹੀਂ ਤੇ ਕੋਈ ਨਹੀਂ ਯਾਰ, ਮੈਂ ਬਦਮਾਸ਼ ਬੰਦੇ ਤਾਂ ਆਪਾਂ ਕਿਹੜਾ ਕੋਈ ਚੂੜੀਆਂ ਪਾਈਆਂ, ਐਡੀ ਵੀ ਗੱਲ ਕੋਈ ਨਹੀਂ ਗੀ। ਅਕਸਰ ਸੁਸਾਇਟੀ ਦੇ ਵਿੱਚ ਬੈਠੇ ਆ ਨਾਲੇ ਯਾਰ, ਨਾਲੇ ਮਕਾਨ ਦੇਖਣ, ਹੁਣ ਮਕਾਨ ਕੋਈ ਢੰਗ ਦਾ ਦੇਖੂੰਗਾ ਮਿਲੂਗਾ ਕਿਤੋਂ ਤਾਂ ਫੇਰ ਹੀ ਹੈ।
ਚਲੋ ਕੋਈ ਨਹੀਂ, ਫਿਰ ਦੇਖੀ ਜਾਊਗੀ।
ਇੱਕੇ ਦਾ ਹੁਣ ਸਮਾਨ ਚੱਕ ਕੇ ਆਪਾਂ ਕਿੱਧਰਲੇ ਪਾਸੇ ਨਿਕਲ ਜਾਈਏ, ਇਹ ਥੋੜੀ ਕੋਈ ਗੱਲ ਹੈਗੀ ਹੈ। ਜਿਹੜਾ ਕੋਈ ਮਕਾਨ ਵਿਕਦਾ, ਇੱਕ ਦੋ ਮਕਾਨ ਵੇਖੇ ਮੈਂ, ਉਹ ਪਿਓ ਦਾ ਪਿਓ ਮੰਗਦੇ ਆ ਰੇਟ, ਪੈਸੇ ਬਹੁਤ ਮੰਗਦੇ। ਹੁਣ ਇੰਨੇ ਪੈਸੇ ਕਿੱਥੋਂ ਦੇਈਏ? ਕੰਮ ਧੰਦਾ ਅੱਗੇ ਹੈ ਨਹੀਂਗਾ, ਕੰਮ ਧੰਦਾ ਹੁਣ ਤੈਨੂੰ ਵੀ ਪਤਾ ਹੀ ਹੈ ਕਿੰਨਾ ਕੁ ਕੰਮ ਕਾਰ ਚੱਲਦਾ ਆਪਣਾ। ਜੇ ਕੰਮ ਕਰ।
ਘਰੇ ਹੀ ਹੋ?
ਹਾਂਜੀ ਬਾਈ ਜੀ
ਆਇਓ ਮਾੜਾ ਜਿਹਾ।
ਚੱਕ ਕੇ ਦੇਖ, ਚੱਕ ਕੇ ਦੇਖੋ।
ਆ ਗਏ ਜੀ, ਮੈਨੂੰ ਲੱਗਦਾ ਉਹੀ ਹੈ।
ਹਾਂਜੀ
ਤੂੰ ਬੈਠ ਇੱਥੇ, ਮੈਂ ਆਉਣਾ। ਹਾਂਜੀ
ਉਹ ਕੀ ਗੱਲ ਬਈ ਯਾਰ, ਨਾ ਤੂੰ ਕਿਰਾਇਆ ਦਿੰਦਾ, ਨਾ ਤੂੰ ਮਕਾਨ ਵਿਹਲਾ ਕਰਦਾ ਯਾਰ।
ਤੇ ਬਾਈ ਜੀ ਕਰਦਾ ਮੈਂ ਮਕਾਨ ਵਿਹਲਾ, ਇੱਕੇ ਦਾ ਹੁਣ ਕਿਵੇਂ ਕਰਦੀ ਹੈ ਮਕਾਨ ਵਿਹਲਾ?
ਚਾਰ ਚਾਰ
ਉਹ ਯਾਰ ਉੱਤੋਂ ਤੂੰ ਪੁੱਠਾ ਬੋਲਦਾ ਪਤੰਦਰਾ।
ਪੁੱਠਾ ਬੋਲਣ ਵਾਲੀ ਪਹਿਲੀ ਗੱਲ ਤਾਂ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਕੱਲੀ ਜਨਾਨੀ ਵੇਖ ਕੇ ਘਰੇ ਆ ਵੜਦੇ ਆ, ਜਦੋਂ ਬੰਦਾ ਘਰੇ ਹੁੰਦਾ ਉਦੋਂ ਆਇਆ ਕਰੋ। ਹਾਂ,
ਤਾਂ ਹੁਣ ਤੂੰ ਤੈਨੂੰ ਪਹਿਲਾਂ ਪੁੱਛ ਕੇ ਹੀ ਵੀ ਤੂੰ ਘਰੇ ਕਦੋਂ ਆ?
ਅਸੀਂ ਕਿੰਨੇ ਏਰੀਆ ਤੂੰ ਮਿਲਦੇ ਨਹੀਂਗਾ
ਫੋਨ ਤੂੰ ਚੱਕਦਾ ਨਹੀਂ ਗਾ।
ਤੇ ਅੱਜ ਵੀ ਤਾਂ ਹੁਣ ਮੈਂ ਘਰੇ ਹੀ ਆ।
ਤੇ ਘਰੇ ਹੀ ਆ, ਤੇਰਾ ਤਰੀਕਾ ਗੱਲ ਕਰਨ ਦਾ।
ਦੱਸ ਹੀ ਯਾਰ, ਕਮਾਲ ਹੋ ਗਈ।
ਜਿੱਦੇ ਤੁਸੀਂ ਜੀ ਕਰਦਾ ਆ ਜਾਂਦੇ, ਆ ਕੇ ਵੜ ਕੇ ਕਹਿ ਦਿੰਦੇ ਚਾਹ ਪੀਣੀ ਹੈ, ਫਲਾਨਾ ਪੀਣੀ ਹੈ,
ਕਿਰਾਇਆ ਦੇ ਦੇ। ਨਹੀਂ, ਚਾਹ ਹੁਣ ਆਪ ਬਣਾਉਂਦੀ, ਅਸੀਂ ਆਪ ਥੋੜੇ ਕਹਿੰਦੇ ਚਾਹ ਪੀਣੀ ਹੈ।
ਤੇ ਬਈ ਜਦੋਂ ਘਰੇ ਆਉਂਦੇ ਤੁਸੀਂ ਸਾਨੂੰ ਪੁੱਛਣਾ ਪੈਂਦਾ, ਤੁਸੀਂ ਕਹਿੰਦੇ ਬਣਾ ਲਓ।
ਤੇ ਤੂੰ ਵੇਖ ਨੂੰ ਕੇ ਬਣਾ ਲਿਆ ਕਰ ਚਾਹ, ਬੰਦੇ ਕਿਹੋ ਜਿਹੇ ਚਾਹ ਬਣਾਉਣੀ ਤੂੰ।
ਤੇ ਨਾ ਪੁੱਛ
ਕਿਹੋ ਜਿਹਾ ਦਾ ਕੀ ਮਤਲਬ? ਬੰਦੇ ਪੈਸੇ ਨਹੀਂ ਲੈਣੇ ਅਸੀਂ?
ਕਿਹੋ ਜਿਹਾ ਕੀ ਗੱਲ ਆ, ਤੂੰ ਕੀ
ਪੈਸੇ ਨਹੀਂ
ਤੇ
ਚੱਕਰ ਕੀ ਆ?
ਲੈਣੇ।
ਪੈਸੇ ਲੈਣੇ ਪੈਸੇ ਦੇ ਦਿਆਂਗੇ, ਪੈਸੇ ਭੱਜੇ ਚੱਲੇ ਅਸੀਂ।
ਚਾਰ ਮਹੀਨੇ ਹੋ ਗਏ ਤੂੰ ਪੈਸੇ ਨਹੀਂ ਦਿੰਦਾ, ਕੀ ਗੱਲ ਕੀ ਆ ਤੂੰ ਗਲ ਪੈਣਾ ਹੈ?
ਤੇ ਯਾਰ ਫੇਰ ਕੀ ਹੋ ਗਿਆ ਚਾਰ ਮਹੀਨੇ? ਗੱਲ ਪੈਣ ਵਾਲੀ ਕਿਹੜੀ ਗੱਲ ਹੈ?
ਇਹਨੂੰ ਖਿੱਚ ਬਾਹਰ ਬਾਲਾ ਬੜਾ
ਤੁਸੀਂ ਇਕੱਠੇ ਹੋ ਕੇ ਆ ਜਾਂਦੇ ਆ। ਫੜਾਈ ਮੈਨੂੰ ਡਾਂਗ ਉੱਥੋਂ, ਤੂੰ ਮੈਨੂੰ ਡਾਂਗ ਫੜਾ ਉੱਥੋਂ।
ਚੱਲ ਬਾਹਰ।
ਬਈ ਤੁਹਾਡਾ ਕਿਰਾਇਆ ਦੇਣਾ, ਮਕਾਨ ਵਿਹਲਾ ਕਰਨਾ, ਲੜਾਈ ਨਹੀਂ ਕਰਨੀ, ਠੀਕ ਹੈ
ਚੱਲ ਬਾਹਰ। ਉਹ ਤੂੰ ਲਿਆ ਡਾਂਗ, ਤੂੰ ਡਾਂਗ ਲੈ ਕੇ ਆ।
ਬੋਲਦਾ ਕਿਵੇਂ ਇਹ?
ਨਾ?
ਕਮਾਲ ਆ
ਬੋਲਦਾ ਕਿਵੇਂ ਆ
ਤੁਸੀਂ ਕਿਵੇਂ ਹੱਥ
ਯਾਰ, ਤੂੰ ਉਲਟ ਬੋਲਦਾ ਹੈ।
ਅਕਲ ਵਾਲੀ ਬੋਲਦੀ ਇਹਨੂੰ
ਪਾਇਆ?
ਯਾਰ? ਬੋਲਣ ਦੀ ਅਕਲ ਵਾਲੀ ਕਿਹੜੀ ਗੱਲ ਹੈ?
ਤੁਸੀਂ ਹੱਥ ਕਿਵੇਂ ਪਾਇਆ ਬੰਦੇ ਨੂੰ?
ਤੁਸੀਂ ਜਨਾਨੀ ਵੇਖ ਕੇ ਆ ਜਾਂਦੇ ਆ।
ਤੇ ਹੱਥ ਹੱਥ ਪਾਉਣ ਵਾਲੀ ਗੱਲਾਂ ਹੀ ਕਰਦਾ ਇਹ। ਤੂੰ ਕਿਰਾਇਆ ਦੇ, ਕੰਮ ਨਿਬੇੜ ਤੂੰ।
ਕਰਦਾ ਗਾ ਮਕਾਨ ਵਿਹਲਾ ਕਰ ਦਾਂਗੇ, ਪੰਦਰਾਂ ਦਿਨਾਂ ਦੀ ਸਾਨੂੰ
ਚਾਰ ਮਹੀਨੇ ਹੋ ਗਏ ਤੂੰ ਕਿਰਾਇਆ ਨਹੀਂ ਦਿੰਦਾ।
ਤੇ ਜਦੋਂ ਕਹਿਤਾ ਬਾਈ ਜੀ ਤੁਹਾਨੂੰ ਕਹਿਤਾ ਵੀ ਕਿਰਾਇਆ, ਤੁਸੀਂ ਐਟ ਏ ਟਾਈਮ ਆ ਕੇ ਹੁਣ ਮੈਨੂੰ ਕਹੀਏ ਨੇ ਮਕਾਨ ਵਿਹਲਾ ਕਰ ਦਿਓ, ਇੰਨਾ ਕੁ ਤਾਂ ਤੁਹਾਨੂੰ ਵੀ ਪਤਾ ਹੈਗਾ ਯਾਰ ਵੀ ਇੱਕੇ ਦਾ ਮਕਾਨ ਕਿਵੇਂ ਵਿਹਲਾ ਕਰ ਦੂੰਗਾ।
ਮੌਕਾ ਦੇ ਦਿਓ, ਠੀਕ ਹੈ?
ਭਾਈ ਜਦੋਂ ਉਹਨੇ ਪੁੱਠਾ ਹੀ ਬੋਲਦਾ ਹੈ।
ਨਹੀਂ ਤੂੰ ਕਹਿੰਦਾ ਐ ਉਹ ਆ, ਤੂੰ ਉੱਤੋਂ ਸਾਡੇ ਤੇ ਇਲਜ਼ਾਮ ਲਾਉਣਾ ਯਾਰ।
ਜਦੋਂ ਉਹਨੇ ਉਹਨੇ ਪੁੱਠਾ ਬੋਲਦਾ।
ਇਲਜ਼ਾਮ ਲਾਉਣਾ ਬਾਈ ਯਾਰ, ਤਿੰਨ ਤਿੰਨ ਜਾਣੇ ਤੁਸੀਂ ਇਕੱਠੇ ਹੋ ਕੇ ਆ ਜਾਂਦੇ ਕੱਲੀ ਜਨਾਨੀ ਕੋਲੇ।
ਉਹ ਤਿੰਨ ਜਣੇ ਭਰਾਵਾ, ਜਦੋਂ ਗੱਲ ਹੀ ਨਹੀਂ ਸੁਣਦਾ ਫਿਰ ਲਿਆਉਣਾ ਹੀ ਪੈਂਦਾ। ਮੁੰਡਾ ਹੀ ਭਾਈ ਅੱਜ ਲਿਆਂਦਾ, ਅੱਗੇ ਹੀ ਦੋਨੇ ਹੀ ਹੋਣੇ ਹੁੰਦੇ ਆ।
ਭਾਈ ਤੁਸੀਂ ਪੰਦਰਾਂ ਦਿਨ ਪਹਿਲਾਂ ਦੱਸ ਦਿੰਦੇ, ਦੋ ਤਿੰਨ ਮਹੀਨੇ ਪਹਿਲਾਂ ਦੱਸਣ ਦਾ ਫਰਜ਼ ਹੁੰਦਾ।
ਚਾਰ ਮਹੀਨੇ ਹੋ ਗਏ ਹੁਣ ਕਿਹੜਾ ਹਾਏ ਫਰਜ਼ ਹੋ ਗਿਆ, ਕਿਰਾਇਆ ਨਹੀਂ ਦਿੱਤਾ ਗਾ, ਨਾ ਫੋਨ ਚੱਕਦੇ ਨਾ
ਚਾਰ ਮਹੀਨੇ ਹੋ ਗਏ ਫੋਨ ਨਹੀਂ ਚੱਕਦੇ ਤੁਸੀਂ।
ਕਿਰਾਇਆ ਨਹੀਂ ਦਿੱਤਾ।
ਅੱਜ ਜਦੋਂ ਦੇ ਬਈ ਇਹ ਘਰੇ ਨਹੀਂ ਮਿਲਦਾਗਾ।
ਹਾਂ
ਘਰੇ ਹੀ ਹੁਣ ਅੱਜ ਮੈਂ ਘਰੇ ਹੀ ਆ।
ਤੇ ਘਰੇ ਤੇ ਤੇਰਾ ਬੋਲੀ ਦਾ ਤਰੀਕਾ ਵੇਖ
ਮੈਨੂੰ ਪੰਦਰਾਂ ਦਿਨ ਦੀ
ਲੈ
ਅੱਜ ਕਿਵੇਂ
ਮੌਲਤ,
ਬੋਲਣ
ਪੈਸੇ ਦੇ ਦੇ, ਪੈਸੇ ਦੇ ਦੇ।
ਭਾਈ ਇੱਕ ਮਿੰਟ, ਪੰਦਰਾਂ ਦਿਨ ਦੀ ਮੌਲਤ ਦੇ ਦਿਓ, ਪੰਦਰਾਂ ਦਿਨ ਦੇ ਵਿੱਚ ਵਿੱਚ ਅਸੀਂ ਵਿਹਲਾ ਕਰ ਦਾਂਗੇ, ਠੀਕ
ਵਾਲੀ ਕਿਹੜੀ ਗੱਲ ਆ
ਪੰਦਰਾਂ ਪੰਦਰਾਂ ਦਿਨ ਦੇ ਨਹੀਂ ਗਏ, ਪਹਿਲਾਂ ਚਾਰ ਮਹੀਨੇ ਦਾ
ਹੈ?
ਪੰਦਰਾਂ ਦਿਨ ਪਹਿਲਾਂ ਪੈਸੇ ਲਿਆ, ਪੈਸੇ ਕੱਢ ਲਿਆ, ਪੈਸੇ ਦੇ ਦੇ।
ਕਿਰਾਇਆ ਦੋ ਪਹਿਲਾਂ, ਪੈਸੇ ਕੱਢ ਇੱਥੇ ਰੱਖ
ਉਹਨੇ ਸਾਫ ਵੀ ਕਰ ਦਾਂਗੇ, ਅਸੀਂ ਸਾਰਾ ਕੁਝ ਕਲੀਅਰ
ਬਾਈ ਜੀ, ਪੈਸੇ ਦੇ ਦਿਆਂਗੇ, ਹਿਸਾਬ ਕਰਕੇ
ਹੁਣ
ਕਰਕੇ
ਦੇਵਾਂਗੇ ਤੁਹਾਨੂੰ।
ਵੇਖਾਂ ਦੀ ਬੋਲੀ 'ਚ ਫਰਕ ਪੈ ਗਿਆ, ਪਹਿਲਾਂ ਕਿਵੇਂ ਬੋਲਦਾ ਸੀਗਾ?
ਰੱਖਾਂਗੇ।
ਯਾਰ ਪਹਿਲਾਂ ਬੋਲਣ ਦੀ ਕਿਹੜੀ ਗੱਲ ਹੈਗੀ ਆ? ਤੁਸੀਂ ਹੁਣ ਇੰਨੇ ਜਾਣੇ ਇਕੱਠੇ ਹੋ ਕੇ ਆਏ ਨੇ ਬੰਦੇ ਨੂੰ।
ਨਹੀਂ, ਸਿਆਣੇ ਬਿਆਣੇ ਬੰਦੇ ਤੇ ਲੜਾਈ ਕਰਦੇ ਚੰਗੇ ਲੱਗਦੇ ਆ?
ਆਹ
ਉਹ ਲੜਾਈ ਸਾਡਾ ਕੰਮ ਲੜਾਈ ਕਰਨਾ, ਜੇ ਪੈਸੇ ਦੇ ਕੰਮ ਨਿਬੜੇ ਯਾਰ, ਸਾਡਾ ਰੌਲਾ ਕੀ ਹੈ ਤੁਹਾਡੇ ਨਾਲ?
ਤੁਸੀਂ ਪੈਸੇ ਤੋਂ ਕੰਮ ਖਤਮ ਕਰੋ, ਨਹੀਂ ਆਉਂਦੇਗੇ। ਚਲੋ
ਆਪਦੇ ਅਸੀਂ ਕੀ ਲੈਣਾ ਤੁਹਾਡੇ ਤੋਂ ਯਾਰ?
ਚੱਲ ਕੋਈ ਨਹੀਂ ਬਾਈ ਯਾਰ, ਤੁਹਾਡੇ ਪੈਸੇ ਵੀ ਦੇ ਦਿਆਂਗੇ ਅਸੀਂ, ਸਾਰਾ ਕੁਝ ਕਰ ਦਿਆਂਗੇ, ਮਕਾਨ ਵੀ।
ਕਦੋਂ ਦੇਂਗਾ ਬਈ ਪੈਸੇ, ਕਦੋਂ ਦੇਂਗਾ? ਇੱਕ ਟਾਈਮ ਦੱਸ
ਬਈ ਪੈਸੇ ਦੇ ਕੇ ਹੀ ਉੱਠਾਂਗੇ ਅਸੀਂ। ਸਾਨੂੰ ਪੰਦਰਾਂ ਦਿਨਾਂ ਦਾ ਟਾਈਮ ਦੇ।
ਉਹ ਇਹਨੇ ਯਾਰ ਇਹਦਾ ਪਹਿਲਾਂ ਵਾਲਾ ਹੀ ਕੰਮ ਹੈ, ਪਹਿਲਾਂ ਵੀ ਲਾਰੇ ਲਾਉਂਦਾ ਸੀ ਇਹ, ਹੁਣ ਵੀ ਉਹੀ ਲਾਰੇ ਲਾਉਂਦਾ ਹੈ।
ਕੀ ਕਰੀਏ ਬਾਈ ਫਿਰ, ਦੱਸ ਇਹਦਾ, ਦੱਸ ਤੂੰ।
ਕਹਿੰਦਾ ਫਿਰ ਪੈਸੇ ਰੱਖ ਨਹੀਂ ਬਈ, ਫਿਰ ਅੱਜ ਭੈੜੀ ਕਰਾਂਗੇ ਤੇਰੇ ਨਾਲ ਹੀ।
ਪੈਸੇ ਤਾਂ ਹੁਣੇ ਲੈ ਕੇ ਜਾਣੇ ਅਸੀਂ ਯਾਰ।
ਬਾਈ ਮੇਰੀ ਗੱਲ ਸੁਣ ਲਓ, ਤੁਹਾਨੂੰ ਵੀ ਪਤਾ ਯਾਰ ਕੰਮਕਾਰ ਹੈ ਨਹੀਂ, ਹੁਣ ਕੋਈ ਗੇੜਾ ਗੂੜਾ ਲੱਗਦਾ ਨਹੀਂਗਾ, ਵਿਆਹ ਸ਼ਾਦੀਆਂ ਬੰਦ ਪਏ ਆ।
ਤੇਰੀ ਸੁਣੀ ਹੁੰਦੀ ਹੈ।
ਤੇ ਮੈਂ ਤਾਂ
ਉਹ ਯਾਰ ਹੁਣੇ ਤੇਰੀ ਬੋਲੀ ਕੀ ਸੀ? ਚਾਹ ਪੀਣ ਆ ਜਾਂਦੇ ਫਲਾਨਾ ਆਏ ਨੇ, ਭੁੱਖੇ ਆ ਯਾਰ ਚਾਹ ਪੀਣ ਦੇ।
ਤੂੰ ਪਹਿਲਾਂ ਹੀ ਇਹ ਕਹਾ, ਤੂੰ ਪਹਿਲਾਂ ਇਹ ਇਹ ਤਰੀਕੇ ਨਾਲ ਬੋਲ।
ਤੇ ਬਾਈ ਯਾਰ ਪਹਿਲਾਂ ਤੁਸੀਂ ਵੀ ਤਾਂ ਹੁਣ ਸਰ ਮੈਨੂੰ ਖਿੱਚਾ ਤੁਸੀਂ ਕਰਨ ਲੱਗ ਪਏ, ਮੈਂ ਵੀ ਕੀ ਕਰਾਂ
ਤੁਹਾਡਾ ਫਰਜ਼ ਆ ਤੁਸੀਂ ਬੰਦਿਆਂ ਨਾਲ ਗੱਲ ਕਰੋ।
ਲੈ ਪਹਿਲਾਂ ਹੁਣ ਸਰ ਨਹੀਂ ਖਿੱਚਿਆ ਤੁਸੀਂ ਕੀਤੀ, ਪਹਿਲਾਂ ਤਾਂ ਨਾ ਗੱਲ ਕੀਤੀ।
ਤੈਨੂੰ ਬਾਈ ਜੀ ਕਿਹਾ ਕਿ ਵੀ ਕਿਰਾਇਆ ਦੇ ਦੋ, ਤੂੰ ਤੂੰ ਗੱਲ ਪੈਣ ਲੱਗਾ ਵੀ ਚਾਰ ਚਾਰ ਇਕੱਠੇ ਹੋ, ਕੀ ਇਕੱਠੇ ਹੋ ਕੇ ਆ ਜਾਂਦੇ ਸੀ ਬਈ ਦੱਸ ਕੋਈ।
ਫਿਰ ਯਾਰ।
ਅਸੀਂ ਆਪਦੇ ਪੈਸੇ ਨਹੀਂ ਲੈਣੇ ਯਾਰ।
ਬਈ ਜੀ, ਤੁਹਾਡਾ ਘਰੇ ਆਉਣ ਦਾ ਫਰਜ਼ ਨਹੀਂ ਸੀਗਾ, ਤੁਸੀਂ ਇਹਨਾਂ ਨਾਲ ਗੱਲ ਕਰ
ਤੇ ਮਕਾਨ ਦਿੱਤਾ
ਹੁਣ
ਸਕਦੇ ਸੀਗੇ।
ਸੀ ਇੱਥੇ ਤੁਹਾਨੂੰ ਕਿਰਾਏ ਤੇ, ਮੁੱਲ ਨਹੀਂ
ਤੁਸੀਂ ਆਓ ਨਾ ਤੇ ਅਸੀਂ ਘਰੇ ਨਾ ਆਈਏ।
ਨਹੀਂ
ਲੈ
ਦਿੱਤਾਗਾ।
ਬਈ, ਘਰੇ ਨਹੀਂ ਆ ਸਕਦੇ।
ਲੈ ਦੱਸ,
ਲੈ
ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ, ਇੱਕ ਵਾਰੀ ਆਏ, ਦੋ
ਸਾਡਾ ਘਰ ਹੈ, ਅਸੀਂ ਆ ਨਹੀਂ ਸਕਦੇ? ਲੈ
ਤੁਸੀਂ
ਵਾਰੀ ਆਏ, ਮੈਂ ਕਿਹਾ ਤਾਂ ਉਹਨਾਂ ਨਾਲ
ਤੇ
ਕਿਰਾਇਆ ਦੋ, ਅਸੀਂ ਨਹੀਂ ਆਉਂਦੇਗੇ।
ਗੱਲ ਕਰੋ।
ਚਾਰ ਚਾਰ ਮਹੀਨੇ ਕੌਣ ਕਿਰਾਇਆ ਲੇਟ ਕਰਦਾ?
ਚੱਲ ਮੇਰੀ ਗੱਲ ਸੁਣ, ਕੋਈ ਨਹੀਂ ਬਾਈ, ਤੁਹਾਡਾ ਮਕਾਨ ਹੈ, ਕੋਈ ਚੱਕਰ ਨਹੀਂ, ਆਓ ਜੀ ਆਇਆਂ ਨੂੰ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਮਕਾਨ ਤੁਹਾਡਾ ਵਿਹਲਾ ਕਰ ਦਿਆਂਗੇ। ਇਹ ਤਾਂ ਹੁਣ ਯਾਰ ਤੁਸੀਂ ਆਪ ਸਿਆਣੇ ਆ ਬਾਈ ਯਾਰ, ਇੱਕੇ ਟਾਈਮ ਮੈਂ ਹੁਣ ਇਹਨੂੰ ਲੈ ਕੇ ਕਿੱਧਰ ਲੈ ਕੇ ਜਾਊਂਗਾ,
ਹੁਣ ਟਿਊਨ ਕਿਵੇਂ ਬਦਲ ਗਈ ਬਈ ਇਹਦੀ?
ਇੱਧਰ ਮੇਰੀ ਗੱਲ ਸੁਣ, ਉਹ ਕੁਛ ਨਹੀਂ ਕਹਿੰਦੇ ਭਰਾਵਾ, ਤੈਨੂੰ ਕੁਛ ਨਹੀਂ ਕਹਿੰਦੇ।
ਕਿੱਧਰਲੇ ਪਾਸੇ ਨੂੰ ਮੈਂ ਸਮਾਨ ਲੈਣਾ
ਜ਼ਿਆਦਾ ਹੁਣ ਬੰਦਿਆਂ ਨੂੰ ਦੱਸ ਦੇ ਤੇ ਨਹੀਂ ਅੱਜ ਫਿਰ ਕੰਮ ਨਿਬੇੜਨਾ ਪਊ, ਸਿੱਧੀ ਗੱਲ।
ਇੱਕ ਤਰੀਕ ਦੇ ਦੇ ਬਈ ਸਾਨੂੰ, ਤੇ ਵੀ ਆਹ ਤਰੀਕ ਨੂੰ ਵੀ ਤੁਹਾਨੂੰ ਪੈਸੇ ਦੇ ਦਾਂਗੇ।
ਬਾਈ ਯਾਰ? ਤੁਸੀਂ ਨਾ ਮੈਨੂੰ ਪੰਦਰਾਂ ਵੀਹ ਦਿਨ ਦੇ ਦਿਓ,
ਦੱਸੋ ਬਾਈ ਕਿਵੇਂ?
ਦੇਣੇ ਪੰਦਰਾਂ ਵੀਹ ਦਿਨਾਂ ਨੂੰ ਨਹੀਂ ਨੇ, ਵੇਖ ਲਿਓ।
ਵੀਹ ਕੁ ਦਿਨ ਨਹੀਂ, ਪੰਦਰਾਂ ਵੀਹ ਦਿਨਾਂ ਨਾਲੇ
ਉਦੋਂ ਵੀ ਤੇਰੀ ਆਹੀ ਬੋਲੀ ਹੋਣੀ ਹੈ।
ਹਾਂ, ਉਦੋਂ ਵੀ ਆਹੀ ਬੋਲੀ ਹੋਣੀ ਆ।
ਨਹੀਂ, ਪੰਦਰਾਂ ਵੀਹ ਦਿਨਾਂ ਨੂੰ ਬਾਈ ਜੀ ਮੈਂ ਤੁਹਾਨੂੰ ਕਹਿੰਦਾ ਵੀ ਤੁਹਾਡਾ ਇਹ ਮਕਾਨ ਵਿਹਲੇ ਕਰ ਦੂੰਗਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ।
ਜੇ ਤੂੰ ਸਿੱਧੀ ਤਰ੍ਹਾਂ ਪਹਿਲਾਂ ਹੀ ਸਾਨੂੰ ਆਹ ਗੱਲ ਕਰਦਾ ਨਾ ਤੇ ਇਹ ਲੜਾਈ ਨਹੀਂ ਹੋਣੀ ਸੀਗੀ।
ਤੇ ਅਸੀਂ ਤੈਨੂੰ ਕਹਿਣਾ ਹੀ ਨਹੀਂ ਸੀ ਤੈਨੂੰ ਕੁਛ ਅਸੀਂ।
ਚਲੋ ਉਹ ਤਾਂ ਕੋਈ ਗੱਲ ਨਹੀਂ ਯਾਰ, ਕਈ ਵਾਰੀ
ਇੱਕ ਤੈਨੂੰ ਮੇਰੀ ਗੱਲ ਸੁਣ, ਇੱਕ ਤੈਨੂੰ ਮਕਾਨ ਕਿਰਾਏ ਤੇ ਦਿੱਤਾ, ਉਹ ਤੋਂ ਤੇਰੀ ਬੋਲੀ ਬੈੜੀ ਹੈ, ਚਾਰ ਚਾਰ ਮਹੀਨੇ ਤੋਂ ਕਿਰਾਇਆ ਨਹੀਂ ਦਿੰਦਾ। ਐ ਨਹੀਂ ਗੱਲ ਚੱਲਦੀ ਹੁੰਦੀ ਕਿ
ਯਾਰ।
ਉਹ ਇਹਨੂੰ ਐ ਇਲਜ਼ਾਮ ਲਾ ਦਈਏ ਵੀ ਆਉਂਦੇ ਆ ਘਰੇ ਕੱਲੀ
ਬੰਦਿਆਂ ਵਾਂਗੂ ਗੱਲ ਕਰਿਆ ਕਰ। ਕੀ ਪਤਾ ਕਿਰਾਇਆ ਹੀ
ਤੇ ਬਾਈ
ਜਨਾਨੀ ਕੋਲੇ,
ਭਰਦੇ।
ਯਾਰ ਉਦੋਂ ਪਹਿਲਾਂ ਵੀ ਤਾਂ ਮੈਨੂੰ ਮੈਨੂੰ
ਮੈਂ ਇਦੋਂ ਬਾਅਦ ਆਉਣਗੇ ਨਾ।
ਹਾਂ, ਐਂ ਬੱਸ ਜਾ ਵੜਨਗੇ ਕਿਤੇ।
ਉਦੋਂ ਪਹਿਲਾਂ ਵੀ ਤਾਂ ਦੋ ਸਾਲ ਹੋ ਗਏ ਬੈਠੇ ਨੂੰ।
ਅਸੀਂ ਇਹਨੂੰ ਕਦੇ ਮਾੜਾ ਚੰਗਾ ਬੋਲੇ ਪੁੱਛ ਇਹਨੂੰ ਘਰੇ ਆਏ ਆ।
ਮੇਰੀ ਮੇਰੀ ਗੱਲ ਸੁਣੋ,
ਚਾਹ ਪਾਣੀ ਦਾ, ਚਾਹ ਪਾਣੀ ਜੇ ਪੁੱਛਿਆ, ਜੇ ਪੀ ਲਈ ਤਾਂ ਪੀ ਲਈ ਜੇ
ਐਦੂ ਪਹਿਲਾਂ ਐਦੂ ਪਹਿਲਾਂ ਵੀ ਤਾਂ ਮੈਨੂੰ ਦੋ ਸਾਲ ਹੋ ਗਏ ਮੈਂ ਕਿਰਾਇਆ ਦਿੰਦਾ ਹੀ ਸੀ। ਆ ਹੁਣ ਮੰਦਾ ਚੱਲਦਾ ਬਾਈ, ਵਿਆਹ ਸ਼ਾਦੀਆਂ ਹੈ ਨਹੀਂਗੇ, ਟੈਕਸੀ ਡਰਾਈਵਰ ਆ ਮੈਂ।
ਤੇ ਬਾਈ ਫਿਰ ਹੁਣ ਪਹਿਲਾਂ ਤੇਰੀ ਬੋਲੀ ਨੂੰ ਕੀ ਹੋਇਆ ਸੀਗਾ?
ਨਹੀਂ ਕੋਈ ਗੱਲ ਨਹੀਂ, ਚਲੋ ਕੋਈ ਨਹੀਂ ਬਾਈ ਯਾਰ,
ਗੱਲ
ਅਸੀਂ ਨਹੀਂ ਕਹਿੰਦਾ ਤੇਰੀ ਜਨਾਨੀ ਬਈ ਸਹੀ ਹੈ, ਬਿਲਕੁਲ ਸਾਫ਼ ਹੈ, ਅਸੀਂ ਵੀ ਕੋਈ ਗਲਤ ਨਹੀਂ ਯਾਰ, ਸ਼ਹਿਰਦਾਰ ਬੰਦੇ ਪਤੰਦਰਾ, ਅਸੀਂ ਕੋਈ ਗੰਦੇ ਕੰਮ ਕਰਦੇ ਫਿਰਦੇ। ਹੁਣ ਕਿਰਾਇਆ ਲੈਣਾ ਕਿ ਤੂੰ ਪੁੱਠੀਆਂ ਗੱਲਾਂ ਸਾਨੂੰ ਡਰਾਉਣ ਲੱਗ ਪਿਆ ਵੀ ਇਹ ਕੱਲ ਨੂੰ ਆਉਣ ਹੀ ਨਾ।
ਨਹੀਂ ਨਹੀਂ ਕੋਈ ਗੱਲ ਨਹੀਂ।
ਤੂੰ ਦੋ ਸਾਲ ਬੈਠਾ ਸੀ, ਤੇਰੇ ਕੋਲ ਦੋ ਸਾਲ ਆਏ, ਤੂੰ ਕਿਰਾਇਆ ਟਾਈਮ ਨਾਲ ਦਿੰਦਾ ਸੀਗਾ।
ਮੈਂ ਯਾਰ ਬਾਈ ਹੁਣ ਕੰਮ ਕੰਮ ਧੰਦਾ ਹੈ ਨਹੀਂ ਸੀ ਯਾਰ, ਇਹ ਤਾਂ ਤੁਹਾਨੂੰ ਵੀ ਪਤਾ, ਕੰਮ ਧੰਦਾ ਹੋਊਗਾ ਤਾਂ ਬੰਦਾ ਪੈਸੇ ਦੇਊਗਾ।
ਹੁਣ ਤੂੰ ਚਾਰ ਚਾਰ ਮਹੀਨੇ ਲੇਟ ਕਰੀ ਜਾਏਂਗਾ ਤੇ ਇਹ ਥੋੜਾ ਗੱਲ ਚੱਲੂਗੀ। ਦੱਸੋ ਬਾਈ ਫਿਰ ਕਿਵੇਂ ਕਰਨਾ ਇਹਦਾ?
ਬਾਕੀ ਬਾਈ ਤੁਸੀਂ ਆਪ ਸਿਆਣੇ ਹੋ, ਵੱਡੇ ਹੋ ਇਹਨਾਂ ਸਾਰਿਆਂ ਤੋਂ ਸਾਡੇ ਤੋਂ।
ਨਹੀਂ ਹੁਣ ਪਹਿਲਾਂ ਤਾਂ ਤੂੰ ਗਲਤੀ ਮੰਨ ਆਪਦੀ ਵੀ ਤੂੰ ਉਲਟ ਬੋਲਿਆ ਸੀ ਸਾਨੂੰ।
ਨਹੀਂ ਮੈਂ ਗਲਤੀ ਮੰਨਦਾ, ਮੈਂ ਤਾਂ ਕਹੀ ਜਾਂਦਾ ਤੁਹਾਨੂੰ ਯਾਰ ਬਾਈ।
ਬਸ ਅਸੀਂ ਨਾ ਬਾਈ ਤੇਰੇ ਘਰੇ ਆਈਏ ਨਾ ਅਸੀਂ ਅਸੀਂ ਕੀ ਲੈਣਾ ਚਾਹ ਚੂ ਤੋਂ
ਨਹੀਂ ਮੈਂ ਮੈਂ ਵੀਹਾਂ ਦਿਨਾਂ ਚ ਬਾਈ ਤੁਹਾਨੂੰ ਆਪਦਾ ਕਿਰਾਇਆ ਦੇ ਕੇ ਤੇ ਮਕਾਨ ਤੁਹਾਡਾ ਮੈਂ ਵਿਹਲਾ ਕਰ ਦੂੰਗਾ, ਕੋਈ ਨਹੀਂ।
ਇਹ ਬੰਦਿਆਂ ਵਾਂਗੂ ਗੱਲ ਹੁੰਦੀ ਹੈ ਨਾ। ਆਹ ਤੇ ਪਹਿਲਾਂ ਕੀ ਹੁੰਦਾ ਵੀ ਤੁਸੀਂ ਕੌਣ ਹੁੰਦੇ?
ਹਾਂ ਆ ਜਾਓ, ਚਾਹ ਪਾਣੀ ਪੀਣਾ ਤਾਂ ਆ ਜਾਓ।
ਬਈ ਤੁਹਾਡੀ ਇਮਾਨਤ
ਚਾਹ ਪਾਣੀ ਤੂੰ ਪਿਆ ਦੀ,
ਨਾ ਭਰਾਵਾ, ਅੱਜ ਤਾਂ ਅੱਗੇ ਫੇਰ ਸਾਨੂੰ
ਕਰਨਾ ਹੀ ਆ।
ਚਾਹ ਪਾਣੀ ਤੋਂ ਪਹਿਲਾਂ ਤੂੰ ਪਿਆ ਦੀ, ਮੁੜ ਕੇ
ਚਾਹ ਮੁੜ ਕੇ ਸਾਨੂੰ ਫੇਰ ਕਹੇਗਾ ਚਾਹ ਪੀ ਗਏ
ਪਹਿਲਾਂ ਚਾਹ ਪਾਣੀ ਦਾ
ਤੂੰ ਕੋਈ ਬਈ ਇਹਨੇ ਕੋਈ ਇਲਜ਼ਾਮ ਲਾ ਦੇਣਾ ਫੇਰ।
ਆ।
ਵੀ ਅੰਦਰ ਵੜ ਕੇ ਇਹਨਾਂ ਨੇ ਐ ਕੀਤਾ।
ਆਹ ਚਾਹ ਨੂੰ ਤੂੰ ਕਿਹੜਾ ਵੀ
ਪਰ ਨਹੀਂ ਬਾਈ ਯਾਰ ਐਸੀ ਕੋਈ ਗੱਲ ਨਹੀਂ।
ਉਹ
ਲੈਚੀਆਂ ਪਾਉਣਾ ਵੀ ਇੱਥੋਂ ਹੀ ਚਾਹ ਪੀਣ ਆਉਣੀ ਅਸੀਂ।
ਚਾਹ ਅਸੀਂ ਚਾਹ ਸਾਡੇ ਕੋਲ ਪੈਸਾ ਨਹੀਂ ਹੈ ਤਾਂ ਅਸੀਂ ਨੰਗ ਹੈਗੇ ਵੀ ਅਸੀਂ ਚਾਹ ਤੇਰੇ।
ਬਈ ਤੁਹਾਡੀ ਅਮਾਨਤ ਹੈ, ਅਸੀਂ ਨਹੀਂ ਰੱਖਣਾ, ਅਸੀਂ ਤਾਂ ਵੇਲਾ ਕਰ ਜਾਣਾਗਾ।
ਹਾਂ
ਤੁਹਾਡੀ ਅਮਾਨਤ ਤੁਹਾਨੂੰ ਹੀ ਮੋੜਨੀ, ਅਸੀਂ ਥੋੜੀ ਰੱਖਣਾ।
ਉਹ ਵਿਹਲਾ ਨਾ ਕਰੋ ਭਵਾਂ ਦੀ, ਕਿਰਾਇਆ ਦਾ ਟਾਈਮ ਨਾ ਦਿਓ ਤੁਸੀਂ, ਕਿਰਾਇਆ ਵੀ ਨਹੀਂ ਦਿੰਦੇ ਟਾਈਮ ਨਾਲ, ਉਹ ਤਾਂ ਗਲਤ ਬੋਲਦੇ ਆ।
ਬਾਈ ਕੋਈ ਨਹੀਂ, ਵੀਹਾਂ ਕੁ ਦਿਨਾਂ ਤਾਈਂ ਤੁਹਾਡਾ ਮਕਾਨ ਵੀ ਵਿਹਲਾ ਕਰ ਦਿਆਂਗੇ ਭਰਾਵਾ, ਤੇ ਤੁਹਾਡਾ ਕਿਰਾਇਆ ਵੀ ਦੇ ਦਿਆਂਗੇ,
ਤੁਹਾਡਾ ਕਿਰਾਇਆ
ਅਸੀਂ ਤਾਂ
ਮੈਂ ਜਿੱਥੋਂ ਮਰਜ਼ੀ ਕਰਾਂ।
ਬਸ ਠੀਕ ਆ, ਚੱਲ ਹੁਣ ਵੀਹ ਦਿਨ ਕਹਿੰਦਾ ਤੇ ਬਸ ਠੀਕ ਆ, ਕੋਈ ਗੱਲ ਨਹੀਂ।
ਹਾਂ
ਅੱਜ ਤੋਂ ਬਾਅਦ ਲੇਟ ਹੋਇਆ ਫਿਰ ਬਈ ਅਸੀਂ ਆਪਦਾ ਹਿਸਾਬ ਕਿਤਾਬ ਲਾਵਾਂਗੇ ਸਿੱਧੇ ਹੀ, ਠੀਕ ਹੈ ਨਾ?
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਵੀਹਾਂ ਦਿਨਾਂ ਨੂੰ ਪੈਸੇ ਲੈ ਕੇ ਜਾਣੇ ਇੱਥੋਂ।
ਹਾਂ ਹਾਂ, ਪੈਸੇ ਦੇ ਕੇ ਮਕਾਨ ਵਿਹਲਾ ਕਰਾਂਗੇ ਬਾਈ, ਮੈਂ ਆਪ ਤੁਹਾਨੂੰ ਸੱਦ ਕੇ ਬਾਈ ਜੀ ਮਕਾਨ ਵਿਹਲਾ ਕਰਕੇ
ਆਪੇ ਫੜਾਈ ਤੂੰ, ਆਪੇ ਫੜਾਈਦਾ।
ਕਿਸੇ ਦਾ ਵੀ ਮਕਾਨ ਲਈਏ, ਮੈਂ ਇਹ ਨਹੀਂ ਤੂੰ ਸਾਡੇ ਕੋਲ ਰਹਿਣਾ, ਤੂੰ ਹੋਰ ਮਕਾਨ 'ਚ ਵੀ ਜਾਏਗਾ, ਉੱਥੇ ਵੀ ਨਿਮਰਤਾ ਨਾਲ ਗੱਲ ਕਰ ਅਗਲੇ ਨਾਲ, ਤੇ ਅਗਲਾ ਚੁੱਪ ਵੀ ਕਰ ਜਾਂਦਾ
ਤੁਹਾਨੂੰ ਦੇਵਾਂ।
ਨਾਲੇ ਚਾਰਾ ਬੰਦਿਆਂ ਨੂੰ ਕਹਿੰਦਾ ਵੀ ਬੰਦਾ ਵਧੀਆ
ਹੈ। ਤੇ ਇਹੀ ਮਾੜਾ ਕਰ ਲਿਆ ਤੈਨੂੰ ਮਕਾਨ ਦੇ ਤਾਂ।
ਨਹੀਂ, ਉਹ ਤਾਂ ਨਹੀਂ ਕੋਈ ਮਾੜਾ ਕੀਤਾ ਤੁਸੀਂ।
ਆ ਤੇਰੇ ਜਵਾਕ ਸਕੂਲ ਗਏ ਹੁਣ ਮੰਨ ਲਾ ਇੱਥੇ ਕੋਲੇ ਹੁੰਦੇ, ਉਹਨਾਂ ਦੇ ਉਹਨਾਂ ਦੇ ਕੀ ਉਹਨਾਂ ਦੇ ਦਿਲ ਤੇ ਜਾਣੀ ਸੀ ਵੀ ਇਹ ਕੀ ਗੱਲ ਹੈ ਤੇ ਕੀ ਬਾਤ ਹੈ। ਅਸੀਂ ਤਾਂ ਫਿਰ ਵੀ ਧਿਆਨ ਰੱਖਣਾ ਕਿ ਨਾ ਯਾਰ ਕੋਈ ਗਲਤ ਬੋਲੀਏ ਕਿਸੇ ਨੂੰ।
ਐ ਨਹੀਂ ਕਰੀਦਾ ਵੀ ਪਰਿਵਾਰ ਵਾਲਾ ਬੰਦਾ ਐ ਨਹੀਂ ਕਰੀਦਾ ਹੁੰਦਾ।
ਚਲੋ ਕੋਈ ਕੋਈ ਗੱਲ ਨਹੀਂ ਬਾਈ ਯਾਰ, ਮੈਂ ਕਰ ਦੂੰਗਾ ਤੁਹਾਡਾ ਵੀਹ ਦਿਨਾਂ ਤਾਈਂ ਨਾ ਤੁਹਾਡਾ ਮਕਾਨ ਵੀ ਵਿਹਲਾ ਕਰ ਦੂੰਗਾ, ਤੁਹਾਨੂੰ ਪੈਸੇ ਵੀ ਦੇ ਦੂੰਗਾ। ਮਿਹਰਬਾਨੀ ਤੁਹਾਡੀ।
ਦੱਸੋ ਬਾਈ ਜੀ ਫਿਰ।
ਚੱਲ ਕੋਈ ਨਹੀਂ, ਤਾਂ ਪਹਿਲਾਂ ਹੀ ਐਂ ਕਹਿ ਦਿੰਦਾ ਤਾਂ ਅਸੀਂ ਕਿਹੜਾ ਰੌਲਾ ਪਾਉਣਾ ਸੀਗਾ।
ਆਹੋ ਇਹ ਵੀ ਗੱਲ ਸਹੀ ਹੈ,
ਹਾਂ
ਅਸੀਂ ਤਾਂ ਉਹ ਵੀ ਮੁੜ ਜਾਣਾ ਸੀ, ਉਦੋਂ ਵੀ ਮੁੜ ਜਾਣਾ ਸੀਗਾ।
ਪਹਿਲਾਂ ਹੀ ਇਹ ਤਾਂ ਬੈੜਾ ਬੋਲਣ ਲੱਗ ਗਿਆ।
ਚੱਲ ਕੋਈ ਠੀਕ ਹੈ ਬਾਈ, ਠੀਕ ਹੈ, ਕੋਈ ਨਹੀਂ, ਕੋਈ ਗੱਲ ਨਹੀਂ।
ਚੱਲ ਠੀਕ ਆ, ਹੁਣ ਵੀਹਾਂ ਦਿਨਾਂ ਨੂੰ ਦੇ ਦੀ ਪੈਸੇ, ਠੀਕ ਆ? ਚਲ ਆਓ ਚੱਲੀਏ ਯਾਰ ਬਾਈ, ਕੋਈ ਨਹੀਂ ਫਿਰ ਕਿਹੜਾ ਭਾਜੂਗਾ, ਮਾਰ ਮਾਰ ਛੱਤਰ ਧੂਆ ਵੀ ਕੱਢ ਦਾਂਗੇ ਇਹਦਾ।
ਯਾਰ ਮੇਰੀ ਗੱਲ ਸੁਣ
ਹਾਂ ਮਾਰਦਾ ਗੱਲਾਂ ਹੈ।
ਯਾਰ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਗੀ ਵੀ ਪਤਾ ਨਹੀਂ ਯਾਰ ਰੱਬ ਦੇ ਆਪਾਂ ਕੀ ਮਾਂਹ ਮਾਰੇ ਆ, ਆਪਣਾ ਮਕਾਨ ਕਦੋਂ ਬਣੂਗਾ?
ਕੋਈ ਨਹੀਂ, ਬਣ ਜੂਗਾ, ਸਬਰ ਰੱਖੋ। ਤੁਹਾਡੀ ਵੀ ਗਲਤੀ ਆ। ਉਹ ਤਾਂ ਚੱਲ ਬੋਲ ਪਏ ਮਕਾਨ ਮਾਲਕ ਸੀਗੇ, ਤੁਸੀਂ ਮੂਹਰੋਂ ਬੋਲ ਪਏ। ਹਾਂ,
ਤੇ ਯਾਰ ਫਿਰ ਮੂਹਰੋਂ ਬੋਲ ਪਏ, ਮੈਨੂੰ ਵੀ ਤਾਂ ਗਰਮੀ ਆ ਗਈ ਵੀ ਤਿੰਨ ਜਾਣੇ ਆਉਂਦੇ ਐਂ ਕਰਕੇ।
ਤੁਸੀਂ ਇਹੀ ਗੱਲ ਪਿਆਰ ਨਾਲ ਕਰ ਲੈਂਦੇ, ਹੁਣ ਵੀ ਉਹ ਬੰਦੇ ਮੰਨ ਹੀ ਗਏ ਆ ਗੱਲ ਨੂੰ।
ਨਹੀਂ, ਗੱਲ ਤਾਂ ਤੇਰੀ ਸਹੀ ਆ, ਮੈਂ ਪਿਆਰ ਨਾਲ ਹੀ ਗੱਲ ਕੀਤੀ, ਮੁੜ ਕੇ ਬਾਅਦ ਚ ਤਾਂ ਮੈਂ ਉਹ ਜਿਹੀ ਗੱਲ ਨਹੀਂ ਕੋਈ ਕੀਤੀ ਗੀ।
ਇਹ ਮੌਕਾ ਹੀ ਨਾ ਆਉਂਦਾ, ਤੁਸੀਂ ਪਹਿਲਾਂ ਹੀ ਪਿਆਰ ਨਾਲ ਹੈਂਡਲ ਕਰ ਲੈਂਦੇ। ਹਾਂ,
ਮੈਂ ਹੁਣ ਕੀ ਕਰਾਂ ਯਾਰ, ਮੈਨੂੰ ਗੁੱਸਾ ਆ ਗਿਆ ਵੀ ਤਿੰਨ ਜਾਣੇ ਆਏ ਆ, ਆ ਕੇ ਮੈਨੂੰ ਬੋਲਣ ਲੱਗ ਗਏ ਇੱਕਦਮ। ਮੈਂ ਕੀ ਕਰਾਂ ਹੁਣ, ਕੰਮ ਧੰਦੇ ਵੀ ਹੈ ਨਹੀਂਗੇ, ਕੰਮ ਧੰਦੇ ਹੋਣ ਤਾਂ ਗੱਲ ਕੁਝ ਹੋਰ ਹੈ।
ਸਹੀ ਗੱਲ ਆ, ਰੱਬ ਨਾ ਭਲਾ ਇੱਕ ਕਮਰਾ ਹੀ ਦੇ ਦੇ ਹਨਾ, ਉਹਦੇ 'ਚ ਵੀ ਸਕੂਨ ਹੁੰਦਾ, ਪਰ ਰੱਬ ਕਿਸੇ ਨੂੰ ਕਿਰਾਏ 'ਚ ਨਾ ਰੱਖੇ।
ਸਹੀ ਗੱਲ ਹੈ ਤੇਰੀ। ਚੱਲ ਕੋਈ ਨਹੀਂ, ਤੂੰ ਐ ਨਾ ਕਰ, ਕੁਛ ਨਹੀਂ ਹੁੰਦਾ, ਐਵੇਂ ਰੋਣ ਵਾਲੀ ਇਹ ਚ ਕਿਹੜੀ ਗੱਲ ਹੈ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਪਰਮਾਤਮਾ ਕਰੂਗਾ ਕਿਰਪਾ ਆਪਣੇ ਤੇ, ਕੋਈ ਐਸੀ ਗੱਲ ਨਹੀਂ, ਕੋਈ ਗੱਲ ਨਹੀਂ, ਸੱਚੇ ਪਾਤਸ਼ਾਹ ਆਪੇ ਕਿਸੇ ਦਿਨ ਤਾਂ ਆਪਣੇ ਤੇ ਮਿਹਰ ਕਰੂਗਾ। ਤੂੰ ਐਵੇਂ ਦਿਲ ਹੌਲਾ ਨਾ ਕਰਿਆ ਕਰ, ਆ ਜਾ, ਕੋਈ ਨਹੀਂ।
ਸਤਿ ਸ੍ਰੀ ਅਕਾਲ ਜੀ ਦੋਸਤੋ, ਕਿੱਦਾਂ ਦਾ ਲੱਗਿਆ ਸਾਨੂੰ ਇਹ ਜਿਹੜਾ ਅਸੀਂ ਮੈਸੇਜ ਦਿੱਤਾ ਹੈ ਵੀਡੀਓ ਰਾਹੀਂ? ਔਰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਮਕਾਨ ਮਾਲਕਾਂ ਨੂੰ ਵੀ ਥੋੜ੍ਹਾ ਜਿਹਾ ਤਰੀਕੇ ਨਾਲ ਰਹਿਣਾ ਚਾਹੀਦਾ ਤੇ ਕਿਰਾਏਦਾਰਾਂ ਨੂੰ ਵੀ ਚਾਹੀਦਾ ਵੀ ਨਿਮਰਤਾ ਨਾਲ ਗੱਲ ਕਰਨ, ਕਿਉਂਕਿ ਇਹ ਜਿਹੜਾ ਇਹ ਰਿਸ਼ਤਾ ਇੱਕ ਹਿਸਾਬ ਦਾ ਕਿਰਾਏਦਾਰ ਦਾ ਤੇ ਮਕਾਨ ਮਾਲਕ ਦਾ ਜਿਹੜਾ ਰਿਸ਼ਤਾ ਹੁੰਦਾ ਬੜਾ ਵਧੀਆ ਹੁੰਦਾ ਜੇ ਅਗਰ ਸਹੀ ਨਿਭਦਾ ਰਹੇ ਤਾਂ। ਔਰ ਕਦੇ ਵੀ ਆਪਣੀ ਬੋਲੀ 'ਤੇ ਥੋੜ੍ਹਾ ਜਿਹਾ ਕੰਟਰੋਲ ਰੱਖੋ, ਇਹ ਮਕਾਨ ਮਾਲਕਾਂ ਨੂੰ ਵੀ ਬਾਹਲੇ ਲਾਲਚੀ ਨਾ ਬਣੋ ਤੇ ਕਿਰਾਏਦਾਰਾਂ ਦੀ ਵਿਚਾਰਿਆਂ ਦੀ ਮਜਬੂਰੀ ਹੁੰਦੀ ਜਿਹੜੇ ਰਹਿੰਦੇ ਆ, ਥੋੜ੍ਹਾ ਜਿਹਾ ਉਹਨਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ।
ਹਾਂਜੀ ਸਾਵਨ ਜੀ।
ਕਿਰਾਏਦਾਰਾਂ ਨੂੰ ਵੀ ਇਹ ਚੀਜ਼ ਚਾਹੀਦੀ ਹੈ ਵੀ ਜੇ ਕੋਈ ਮਕਾਨ ਮਾਲਕ ਘਰੇ ਆ ਕੇ ਗੱਲ ਕਰਦਾ ਤਾਂ ਉਹਨਾਂ ਨੂੰ ਢੰਗ ਨਾਲ ਪੇਸ਼ ਆਉਣ। ਤੇ ਬਾਕੀ ਦੋਸਤੋ, ਤੁਹਾਨੂੰ ਸਾਡੀਆਂ ਫਿਲਮਾਂ ਕਿੱਦਾਂ ਦੀਆਂ ਲੱਗਦੀਆਂ, ਸਾਡਾ ਉਪਰਾਲਾ ਕਿੱਦਾਂ ਦਾ ਲੱਗਦਾ, ਉਹਦੇ ਬਾਰੇ ਤੁਸੀਂ ਜ਼ਰੂਰ ਰਾਏ ਦੱਸਿਓ, ਆਪਣੇ ਆਪਣੇ ਕਮੈਂਟ ਕਰਿਓ, ਸਾਡੀਆਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬਰ ਨਹੀਂ ਕੀਤਾ, ਸਾਡਾ ਚੈਨਲ ਹੈ Goldy Kotkapura, ਉਹਨੂੰ ਸਬਸਕ੍ਰਾਈਬ ਕਰ ਲੈਣ। ਧੰਨਵਾਦ।
ਬਹੁਤ ਬਹੁਤ।